ਜਲੰਧਰ ਦੇ ਵਿੱਚ ਇੱਕ ਵਾਰ ਫਿਰ ਤੋਂ ਨਸ਼ਾ ਤਸਕਰ ਦੇ ਉੱਪਰ ਕਾਰਵਾਈ ਹੁੰਦੀ ਹੋਈ ਦੇਖਣ ਨੂੰ ਮਿਲੀ ਹੈ। ਦੱਸ ਦਈਏ, ਜਲੰਧਰ ਦੇ ਮਨਜੀਤ ਨਗਰ ਦੇ ਵਿੱਚ ਇੱਕ ਹੋਰ ਘਰ ਦੇ ਉੱਪਰ ਜਿਹੜਾ ਬੁਲਡੋਜ਼ਰ ਚਲਾਇਆ ਗਿਆ। ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ। ਇਸੇ ਦੇ ਚਲਦੇ ਨਸ਼ਾ ਤਸਕਰ ਵਿਸ਼ਾਲ ਦੇ ਘਰ ਪੁਲਿਸ ਜਿਹੜੀ ਹੈ ਮੌਕੇ ਦੇ ਉੱਪਰ ਪਹੁੰਚੀ ਸੀ। ਜਾਣਕਾਰੀ ਦਿੰਦੇ ਹੋਏ ADCP 2 Harvinder Singh ਉਹਨਾਂ ਨੇ ਦੱਸਿਆ ਹੈ ਕਿ ਇਸ ਘਰ ਦੇ ਕੁਝ ਹਿੱਸੇ ਨੂੰ ਡਗਾਇਆ ਜਾ ਰਿਹਾ ਕਿਉਂਕਿ ਨਗਰ ਨਿਗਮ ਵੱਲੋਂ ਪੁਲਿਸ ਕੋਲੋਂ ਪ੍ਰੋਟੈਕਸ਼ਨ ਮੰਗੀ ਸੀ। ਦੱਸ ਦਈਏ ਕਿ ਅਵੈਧ ਨਿਰਮਾਣ ਦੇ ਚਲਦੇ ਇਹ ਕਾਰਵਾਈ ਜਿਹੜੀ ਅਮਲ ਦੇ ਵਿੱਚ ਲਿਆਂਦੀ ਗਈ ਹੈ। ਤਾਂ ਦੱਸ ਦਈਏ, ਜੋ ਵਿਅਕਤੀ ਘਰ ਦੇ ਵਿੱਚ ਮੌਜੂਦ ਸੀ, ਉਹਨਾਂ ਦੇ ਵੱਲੋਂ ਵੀ ਹੰਗਾਮਾ ਕੀਤਾ ਗਿਆ। ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਇਹ ਕਿਹਾ ਗਿਆ ਸੀ ਕਿ ਉਹ ਕਿਰਾਏ ਦੇ ਘਰ ਤੇ ਰਹਿ ਰਹੇ ਨੇ, ਉਹਨਾਂ ਦਾ ਘਰ ਨਹੀਂ ਹੈ, ਜਾਣਬੁੱਝ ਕੇ ਉਹਨਾਂ ਦੇ ਨਾਲ ਅਜਿਹਾ ਕੀਤਾ ਜਾ ਰਿਹਾ ਹੈ। ਮੌਕੇ ਦੇ ਉੱਤੇ ਕਾਫੀ ਜ਼ਿਆਦਾ ਬਵਾਲ ਵੀ ਜਿਹੜਾ ਵੇਖਣ ਨੂੰ ਮਿਲਿਆ। ਘਰਦਿਆਂ ਦੇ ਵੱਲੋਂ ਕਾਫੀ ਜ਼ਿਆਦਾ ਹੰਗਾਮਾ ਕੀਤਾ ਗਿਆ ਤੇ ਬਾਅਦ ਵਿੱਚ ਪੁਲਿਸ ਅਤੇ ਨਗਰ ਨਿਗਮ ਦੀ ਸਾਂਝੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। Bureau report, on point.
ਮੇਰੀ ਗੱਲ ਸੁਣੋ, ਮੈਂ
ਭਾਈ ਯਾਰ, ਤੁਸੀਂ ਹੁਣ ਡਬਲ ਕਰ ਰਹੇ ਹੋ, ਤੁਸੀਂ ਕੰਮ 'ਚ ਵੀ ਵਿਘਨ ਪਾ ਰਹੇ ਹੋ, ਸਰਕਾਰੀ ਕੰਮ 'ਚ ਵੀ ਵਿਘਨ ਪਾ ਰਹੇ ਹੋ।
ਕਿਸ ਤਰ੍ਹਾਂ ਵਿਘਨ ਹੈ ਕਿ ਮੈਨੂੰ
ਵਿਘਨ ਪਾ ਰਹੇ ਹੋ ਤੁਸੀਂ ਹੁਣ ਰਸਤੇ ਵਿੱਚ ਰੋਕ ਕੇ। ਸਰ, ਤੁਹਾਨੂੰ ਪੂਰੀ ਅਪਰਚੂਨਿਟੀ ਮਿਲੀ ਹੈ, ਨਹੀਂ ਹੋਇਆ। ਹੁਣ ਤੁਸੀਂ ਸਾਰੇ ਮੌਕੇ ਦੇ ਉੱਤੇ ਕਾਰਵਾਈ ਵੇਲੇ
ਨਹੀਂ ਸਰ, ਮੈਂ ਕਿੰਨੀ ਵਾਰ ਦਫ਼ਤਰ ਜਾਣਾ।
ਅਗਰ ਕੋਆਪਰੇਟ ਕਰੋਗੇ, ਅਸੀਂ ਵੀ ਕੋਆਪਰੇਟ ਨਾਲ ਕਰ ਰਹੇ ਹਾਂ ਕਾਰਵਾਈ। ਇੱਦਾਂ ਸਾਈਡ ਤੇ ਹੋ ਜਾ, ਆਪਣੀ ਫੈਮਿਲੀ, ਬੱਚੇ ਦੇਖੋ ਨਾਲ ਹੈਗੇ ਆ, ਇਹਨਾਂ ਨੂੰ ਸਾਈਡ ਤੇ ਕਰਕੇ।
ਨਹੀਂ ਬਣਾਇਆ ਤੁਸੀਂ, ਉਹਦੇ ਕਰਕੇ ਕਰਦੇ ਹੋ।
ਯਾਰ, ਕੀ ਕਰਦਾ ਮੈਂ ਲਾਈਵ ਚੱਲਦਾ
ਉਹਨੇ ਨਹੀਂ ਬਣਾਇਆ।
ਇੱਧਰ ਆ ਯਾਰ।
ਸਰ, ਮੈਂ ਤੁਹਾਡੇ ਅੱਗੇ ਰਿਕੁਐਸਟ ਕਰਦਾ, ਸਰ, ਮੈਂ ਤੁਹਾਨੂੰ ਸਾਰਾ ਕੁਝ ਡਾਕੂਮੈਂਟ ਦਿਖਾ ਰਿਹਾ, ਤੁਸੀਂ ਫਿਰ ਵੀ ਨਹੀਂ ਮੰਨਦੇ। ਉੱਥੇ ਬੰਦਾ ਕੀ ਕਰੇ? ਫਿਰ ਬੰਦਾ ਕਹਿੰਦੇ ਕਿ ਤੁਸੀਂ ਕਹਿੰਦੇ ਖੋਹ ਮਾਰੀ, ਕੋਈ ਕਰੇਗਾ ਜਾਂ ਕੁਝ ਕਰੇਗਾ, ਕਿਸ ਤਰ੍ਹਾਂ ਕਰੇਗਾ? ਕੋਈ ਹੱਲ ਤੁਸੀਂ ਆਪ ਇਸ ਚੀਜ਼ ਦਾ ਵਿਗਾੜਨ ਦੇ ਉਸ ਚੀਜ਼ ਦਾ।
ਭਾਜੀ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਮੈਂ ਰੈਂਟ ਤੇ ਰਹਿ ਰਿਹਾ, ਦੂਸਰੇ ਪਾਸੇ ਤੇ ਭਾਜੀ, ਜਿਨ੍ਹਾਂ ਦਾ ਮਕਾਨ, ਉਹਨਾਂ ਨੂੰ ਬੁਲਾ ਲਓ ਭਾਜੀ, ਉਹਨਾਂ ਨੂੰ ਵੀ ਬੁਲਾ ਲਓ।
ਆਪ ਇਸ ਚੀਜ਼ ਦਾ ਰੈਂਟ ਹੀ ਭਾਜੀ, ਮੇਰਾ ਆਪਣਾ ਮਕਾਨ।
ਸਰ, ਅੱਜ ਜਿਹੜਾ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ, ਕਿਸ ਏਰੀਆ ਤੇ ਕੀਤੀ ਜਾ ਰਹੀ ਹੈ ਤੇ ਕਿਹੜੇ ਮਾਮਲੇ ਜਿਹੜੇ ਇਸ ਵਿਅਕਤੀ ਤੇ ਦਰਜ ਨੇ?
ਇਹ ਇਦਾਂ ਹੀ ਜਿੱਦਾਂ ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈਗਾ ਵੀ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚੱਲ ਰਹੀ ਆ ਯੁੱਧ ਨਸ਼ਾ ਵਿਰੁੱਧ। ਉਹਦੀ ਲੜੀ ਤਹਿਤ ਜਿਹੜਾ ਅੱਜ ਇਹ ਅਸੀਂ ਮਨਜੀਤ ਨਗਰ ਦੇ ਵਿੱਚ ਆਏ ਆ, ਇੱਥੇ ਜਿਹੜਾ ਬਸਤੀ ਬਾਬਾ ਖੇਲ 'ਚ ਪੈਂਦਾ ਹੈਗਾ। ਇੱਥੇ ਇੱਕ ਇਹ ਸਮਗਲਰ ਦਾ ਘਰ ਹੈਗਾ ਜਿਹਦਾ ਨਾਂ ਹੈਗਾ ਵਿਸ਼ਾਲ ਚੂਚਾ, ਪੁੱਤਰ ਲੇਟ ਬਨਵਾਰੀ ਲਾਲ। ਹਾਊਸ ਨੰਬਰ ਹੈਗਾ ਇਹਦਾ 315, ਮਨਜੀਤ ਨਗਰ, ਬਸਤੀ ਗੁਜਾਂ। ਇਸ ਬੰਦੇ ਤੇ ਜਿਹੜੇ ਆ ਚਾਰ ਮੁਕੱਦਮੇ ਦਰਜ ਨੇ ਔਰ ਇਹ ਬੰਦਾ ਹੈਬਚੁਅਲ ਹੈਗਾ। ਔਰ ਇਹਨੇ ਜਿਹੜਾ ਇਹ ਘਰ ਹੈਗਾ, ਤੁਸੀਂ ਦੇਖਿਆ ਵੀ ਕਿੱਦਾਂ ਦੀ ਟਾਈਲ ਲੱਗੀ ਹੈ ਔਰ ਉੱਤੇ ਜਿਹੜਾ ਬਾਦਰੇ ਬੂਦਰੇ ਜਿਹੜੇ ਨਵੀਂ ਕੰਸਟਰਕਸ਼ਨ ਵੀ ਚੱਲ ਰਹੀ ਆ। ਇਹ ਜਿਹੜਾ ਕਾਰਪੋਰੇਸ਼ਨ ਵਾਲਿਆਂ ਨੇ ਸ਼ਿਕਾਇਤ ਹੋਈ ਸੀਗੀ, ਕਾਰਪੋਰੇਸ਼ਨ ਤੇ ਨੇ ਹੀ ਇਹ ਇਹਦੀ ਡਿਮੋਲੀਸ਼ਨ ਵਾਸਤੇ ਆਏ ਹੈਗੇ ਆ। ਉਹਨਾਂ ਨੇ ਸਾਡੇ ਕੋਲੋਂ ਪੁਲਿਸ ਹੈਲਪ ਮੰਗੀ ਵੀ ਇਹਨੇ ਜਿਹੜਾ ਆਪਣੇ ਨਕਸ਼ੇ ਤੋਂ ਬਾਅਦ ਬਾਹਰ ਜਾ ਕੇ ਜਾਂ ਜਿਹੜੀਆਂ ਵੀ ਗਾਈਡਲਾਈਨਸ ਹੈਗੀਆਂ, ਉੱਥੋਂ ਬਾਹਰ ਜਾ ਕੇ ਇਹ ਬਣਾਇਆ ਹੋਇਆ ਹੈਗਾ ਔਰ ਇਹਦੇ ਤਹਿਤ ਉਹਨਾਂ ਨੇ ਸਾਡੇ ਕੋਲ ਪੁਲਿਸ ਹੈਲਪ ਮੰਗੀ ਆ। ਉੱਥੇ ਅਸੀਂ ਮੌਕੇ ਤੇ ਮੌਜੂਦ ਆਏ ਆ, ਠੀਕ ਆ। ਮੌਕੇ ਜਿਹੜੀ ਕਾਰਪੋਰੇਸ਼ਨ ਤੇ ਪਲੱਸ ਨਾਇਬ ਤਹਿਸੀਲਦਾਰ ਜਿਹੜੇ ਡਿਊਟੀ ਮੈਜਿਸਟਰੇਟ ਲੱਗੇ ਆ, ਉਹ ਮੌਕੇ ਤੇ ਖੜੇ ਆ, ਉਹ ਆਪਣੀ ਕਾਰਵਾਈ ਜਿਹੜੀ ਕਰ ਰਹੇ ਆ ਔਰ ਉਹ ਪੁਲਿਸ ਮਤ ਜੋ ਸਾਡੇ ਤੋਂ ਮੰਗੇਗੀ, ਅਸੀਂ ਮੌਕੇ ਤੇ ਖੜੇ ਵੀ ਕਿਸੇ ਕਿਸਮ ਦੀ ਕੋਈ ਲਾ ਐਂਡ ਆਰਡਰ ਪ੍ਰੋਬਲਮ ਨਾ ਹੋਵੇ।
ਇਹ ਵਿਅਕਤੀ ਦੇ ਵੱਲੋਂ ਲਗਾਤਾਰ ਵਿਰੋਧ ਵੀ ਕੀਤਾ ਜਾ ਰਿਹਾ ਕਿ ਘਰ ਨਾ ਤੋੜੋ, ਮੈਂ ਤਾਂ ਕਿਰਾਏ ਦੇ ਘਰ ਤੇ ਰਹਿ ਰਿਹਾ। ਕੀ ਇਹ ਇਨਵੈਸਟੀਗੇਟ ਕੀਤਾ ਗਿਆ ਪ੍ਰੋਪਰ?
ਇਹ ਦੇਖੋ ਜੀ, ਉਹਨਾਂ ਨੇ ਪ੍ਰੋਪਰ ਜਿਹੜੇ ਆ ਲਾਅ ਨੂੰ ਫੋਲੋ ਕਰਕੇ ਪਹਿਲਾਂ ਇਹਨੂੰ ਨੋਟਿਸ ਦਿੱਤਾ ਹੋਊਗਾ, ਨੋਟਿਸ ਤੋਂ ਬਾਅਦ ਜਵਾਬ ਮੰਗਿਆ ਹੋਊਗਾ। ਜੇ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਹੈਗਾ, ਉਸ ਤੋਂ ਬਾਅਦ ਇਹਨਾਂ ਨੂੰ ਢਾਉਣ ਦਾ ਨੋਟਿਸ ਦਿੱਤਾ ਹੋਊਗਾ। ਉਹ ਸਾਰੀ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਹੀ ਇਸ ਕੰਮ ਦੇ ਉੱਤੇ ਆਏ ਆ ਔਰ ਜਿਹੜਾ ਇਹ ਬਿਲਕੁਲ ਲਾ ਪੁਆਇੰਟ ਦੇ ਮੁਤਾਬਕ ਹੀ ਸਾਰਾ ਕੁਝ ਹੋ ਰਿਹਾ।
ਇਹਦੇ ਉੱਤੇ ਕਿੰਨੇ ਮੁਕੱਦਮੇ?
ਇਹ ਤੇ ਚਾਰ ਮੁਕੱਦਮੇ ਦਰਜ ਨੇ।
ਜਿਹਦੇ ਤੇ ਮੁਕੱਦਮੇ ਦਰਜ ਹੋਏ, ਇਸ ਟਾਈਮ ਕਿੱਥੇ ਹੈ?
ਸਰ, ਇਹਦਾ ਪੂਰਾ ਨਾਮ ਕੀ ਹੈ ਵੈਸੇ?
ਇਹਦਾ ਨਾਮ ਹੈਗਾ ਜੀ ਵਿਸ਼ਾਲ ਚੂਚਾ।
ਵਿਸ਼ਾਲ ਚੂਚਾ ਇਸ ਟਾਈਮ ਸਰ ਹੈ ਕਿੱਥੇ ਕਰਕੇ?
ਇਸ ਟਾਈਮ ਇਹ ਬੰਦਾ ਜਿਹੜਾ ਹੈਗਾ, ਇਹ ਭੱਜਿਆ ਹੋਇਆ ਜੀ।
ਠੀਕ ਹੈ, ਠੀਕ ਹੈ।